ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਰਬੱਤ ਮਾਈ ਭਾਈ ਵੱਡੇ ਹੀ ਭਾਗਾਂ ਵਾਲੇ ਹੋ, ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਅੱਜ ਬਹੁਤ ਹੀ ਸੁਭਾਗਾ ਦਿਨ ਹੈ। ਅੱਸੂ ਦਾ ਮਹੀਨਾ ਸਮਾਪਤ ਹੋਇਆ ਹੈ, ਅੱਜ ਕੱਤਕ ਦਾ ਮਹੀਨਾ ਚੜ੍ਹਿਆ ਹੈ, ਕੱਤਕ ਦੇ ਮਹੀਨੇ ਦੀ ਸੰਗਰਾਂਦ ਹੈ। ਸਤਿਗੁਰੂ ਮਹਾਰਾਜ ਜੀ ਅੱਜ ਜੋ ਕੱਤਕ ਦੇ ਮਹੀਨੇ ਵਿੱਚ ਬਖਸ਼ਿਸ਼ ਕਰ ਰਹੇ ਨੇ, ਜੋ ਸਾਨੂੰ ਸਮਝਾਉਣਾ ਕਰਦੇ ਨੇ, ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਤਿਗੁਰੂ ਮਹਾਰਾਜ ਜੀ ਐਸਾ ਇਸ ਕੱਤਕ ਦੇ ਮਹੀਨੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਕਤਕ ਕਰਮ ਕਮਾਵਣੇ, ਦੋਸ ਨ ਕਾਹੂ ਜੋਗ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਕੱਤਕ ਦੇ ਵਿੱਚ ਠੰਡੀ ਬਹਾਰ ਦੇ ਵਿੱਚ ਕਾਹੋਂ ਜੋਗ ਕਹੀਏ, ਕਿਸੇ ਦੇ ਜਿੰਮੇ, ਕਿਸੇ ਦੇ ਮੱਥੇ ਤੇ ਆਪਾਂ ਕੁਝ ਨਹੀਂ ਲਾ ਸਕਦੇ। ਭਾਵ ਕਿ ਕਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗ, ਕਿਸੇ ਨੂੰ ਹੋਰ ਦੋਸ਼ ਨਹੀਂ ਦੇ ਸਕਦੇ, ਕਿਸੇ ਨੂੰ ਕਹਿ ਨਹੀਂ ਸਕਦੇ। ਤੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਕੱਤਕ ਜਿਹੜਾ ਮਹੀਨਾ ਹੈ, ਇਹ ਬੜਾ ਉੱਤਮ ਤੇ ਸੁਭਾਗਾ ਹੈ। ਤੇ ਕੱਤਕ ਦੇ ਮਹੀਨੇ ਵਿੱਚ ਕੀਤੇ ਹੋਏ ਕਰਮਾਂ ਦਾ ਸਿੱਟਾ ਹੈ, ਕਿਸੇ ਹੋਰ ਦੇ ਮੱਥੇ ਕੋਈ ਦੋਸ਼ ਨਹੀਂ ਲਾਇਆ ਜਾ ਸਕਦਾ।
ਭਾਵ ਕਹਿ ਲਓ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਜੈਸਾ ਕੋਈ ਇਨਸਾਨ ਕਰਮ ਕਰਦਾ ਹੈ, ਉਸ ਨੂੰ ਇਸ ਮਹੀਨੇ ਵਿੱਚ ਉਹੋ ਜਿਹਾ ਹੀ ਫਲ ਮਿਲਦਾ ਹੈ। ਇਸ ਕਰਕੇ ਪਰਮੇਸ਼ਰ ਪ੍ਰਭੂ ਪਰਮਾਤਮਾ ਜੋ ਪਤੀ ਨਾਲੋਂ ਵਿਛੋੜਾ ਪਿਆ ਹੁੰਦਾ ਹੈ ਤੇ ਆਪਣੇ ਕੀਤੇ ਕਰਮਾਂ ਦਾ ਸਿੱਟਾ ਹੁੰਦਾ ਹੈ। ਪਤੀ ਤੋਂ ਵਿਛੜ ਜਾਣਾ ਪਤਨੀ ਨੂੰ ਉਹਦੇ ਕਰਮਾਂ ਦਾ ਲੇਖ ਹੁੰਦਾ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਕਤਕ ਕਰਮ ਕਮਾਵਣੇ, ਦੋਸ਼ ਨਾ ਕਾਹੂ ਜੋਗ। ਹੋਰ ਕਿਸੇ ਨੂੰ ਤੂੰ ਦੋਸ਼ ਨਹੀਂ ਦੇ ਸਕਦਾ। ਤੇਰੇ ਕਰਮਾਂ ਦਾ ਹਿਸਾਬ ਕਿਤਾਬ ਜਿਹੜਾ ਹੈ, ਉਹ ਤੈਨੂੰ ਹੀ ਕਰਨਾ ਪੈਣਾ ਹੈ। ਤੂੰ ਆਪਣੇ ਕਰਮਾਂ ਅਨੁਸਾਰ ਭੋਗਦਾ ਹੈ। ਇਸ ਕਰਕੇ ਕਤਕ ਕਰਮ ਕਮਾਵਣੇ, ਜਿਹੋ ਜਿਹੇ ਕਰਮ ਜੀਵ ਕਰਦਾ ਹੈ, ਜਿਹੋ ਜਿਹੇ ਇਸ ਕੱਤਕ ਦੇ ਮਹੀਨੇ ਕਰਮ ਕਰੇਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਫਿਰ ਕਿਸੇ ਨੂੰ ਹੋਰ ਦੋਸ਼ ਨਹੀਂ ਦੇ ਸਕਦਾ। ਵਿਛੋੜਾ ਤੇਰਾ ਪੈ ਗਿਆ ਹੈ, ਕਿਸੇ ਨੂੰ ਦੋਸ਼ ਦੇਣ ਦੀ ਜ਼ਰੂਰਤ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਹਿੰਦੇ ਹੋਰ ਨੂੰ ਦੋਸ਼ ਦੇਣ ਦਾ ਫਾਇਦਾ ਨਹੀਂ। ਇਸ ਕਰਕੇ ਕਤਕ ਕਰਮ ਕਮਾਵਣੇ, ਜਿਹੋ ਜਿਹੇ ਕਰਮ ਕੀਤੇ ਹਨ, ਦੋਸ਼ ਨਾ ਕਾਹੂ ਜੋਗ, ਹੋਰ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ, ਪਰਿਪੂਰਨ ਪਰਮਾਤਮਾ ਨੂੰ, ਉਸ ਪਰਿਪੂਰਨ ਵਾਹਿਗੁਰੂ ਨੂੰ, ਉਸ ਨੂੰ ਜੇ ਅਸੀਂ ਭੁੱਲ ਜਾਈਏ, ਪਰਮੇਸ਼ਰ ਤੇ ਭੁੱਲਿਆਂ, ਪਰਮਾਤਮਾ ਤੋਂ ਭੁੱਲਿਆਂ, ਪਰਮਾਤਮਾ ਦੀ ਯਾਦ ਤੋਂ ਖੁੰਝਿਆ ਹੋਇਆ ਇਨਸਾਨ, ਦੁਨੀਆ ਦੇ ਸਾਰੇ ਦੁੱਖ ਕਲੇਸ਼ ਜ਼ੋਰ ਪਾ ਲੈਂਦੇ ਹਨ, ਭਾਵ ਇਹਨੂੰ ਚਿੰਬੜ ਜਾਂਦੇ ਹਨ। ਵਿਆਪਨ ਕਹੀਏ, ਸਾਰੇ ਰੋਗ ਇਹਦੇ ਕੋਲ ਆ ਜਾਂਦੇ ਹਨ ਤੇ ਇਹ ਦੁੱਖ ਪਾਉਂਦਾ ਹੈ, ਸਾਰੇ ਰੋਗ ਇਹਨੂੰ ਆ ਕੇ ਚਿੰਬੜ ਜਾਂਦੇ ਹਨ। ਤਦੇ ਗੁਰਦੇਵ ਪਾਤਸ਼ਾਹ ਕਹਿੰਦੇ ਨੇ, ਪ੍ਰਮਾਤਮਾ ਦਾ ਨਾਮ ਨਹੀਂ ਭੁੱਲਣਾ ਚਾਹੀਦਾ। ਇਸ ਕਰਕੇ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਹੇ ਭਾਈ, ਜੇ ਕੱਤਕ ਦੇ ਮਹੀਨੇ ਵਿੱਚ ਤੈਨੂੰ ਪਰਿਪੂਰਨ ਪਰਮਾਤਮਾ ਭੁੱਲ ਗਿਆ, ਤਾਂ ਤੈਨੂੰ ਰੋਗਾਂ ਨੇ ਘੇਰ ਲੈਣਾ ਹੈ। ਵੇਮੁਖ ਹੋਈ RAM ਤੇ ਲੱਗਨ ਜਨਮ ਸੰਜੋਗ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰੂ ਤੋਂ ਬੇਮੁਖ ਹੋਇਆ, ਰਾਮ ਤੋਂ, ਪਰਮੇਸ਼ਰ ਤੋਂ, ਰੱਬ ਤੋਂ ਬੇਮੁਖ ਹੋਇਆ, ਲੱਗਨ ਜਨਮ ਵਿਜੋਗ। ਸਤਿਗੁਰੂ ਪਾਤਸ਼ਾਹ ਕਹਿੰਦੇ, ਤੈਨੂੰ ਫਿਰ ਜਨਮਾਂ ਜਮਾਂਤਰਾਂ ਦੇ ਵਿਜੋਗ ਲੱਗ ਜਾਣੇ ਨੇ, ਲੱਗਨ ਲੱਗ ਜਾਣੇ ਨੇ। ਜਨਮ ਵਿਜੋਗ, ਜਨਮਾਂ ਦੇ ਵਿਛੋੜੇ, ਲੰਮੇ ਵਿਛੋੜੇ ਪੈ ਜਾਣੇ ਆ। ਤੂੰ ਬਾਰ-ਬਾਰ ਜੰਮੇਗਾ, ਬਾਰ-ਬਾਰ ਮਰੇਗਾ। ਗੁਰਦੇਵ ਪਾਤਸ਼ਾਹ ਕਹਿੰਦੇ, 84 ਲੱਖ ਜੂਨਾਂ ਵਿੱਚ ਭਟਕੇਗਾ, ਪਰ ਤੈਨੂੰ ਇਹ ਮਨੁੱਖਾ ਜਨਮ ਨਹੀਂ ਮਿਲਣਾ, ਤੈਨੂੰ ਪ੍ਰਮਾਤਮਾ ਦਾ ਦਰ ਨਹੀਂ ਮਿਲਣਾ। ਇਸ ਕਰਕੇ ਗੁਰਦੇਵ ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਭਾਈ ਇਸ ਜਨਮ ਵਿੱਚ ਪਰਮਾਤਮਾ ਦੀ ਯਾਦ ਵੱਲੋਂ ਮੂੰਹ ਮੋੜੀ ਰੱਖਿਆ, ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹਨਾਂ ਨੂੰ ਫਿਰ ਲੰਮੇ ਵਿਛੋੜੇ ਪੈ ਜਾਂਦੇ ਹਨ। ਸਤਿਗੁਰੂ ਮਹਾਰਾਜ ਸਾਨੂੰ ਇਸੇ ਕਰਕੇ ਸਮਝਾਉਂਦੇ ਨੇ ਕਿ ਜਨਮ ਵਿਯੋਗ, ਜਨਮਾਂ ਦੇ ਵਿਯੋਗ ਪੈ ਜਾਂਦੇ ਹਨ। ਸੋ ਇਸ ਕਰਕੇ ਲੰਮੇ ਸਮੇਂ ਵਾਸਤੇ ਉਹ 84 ਲੱਖ ਜੂਨਾਂ ਵਿੱਚ ਪੈ ਜਾਂਦੇ ਹਨ। ਖਿਨ ਮੇ ਕੌੜੇ ਹੋਏ ਗਏ, ਜਿਤੜੀ ਮਾਇਆ ਭੋਗ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਮਝਾਉਂਦੇ ਹੋਏ, ਬਖਸ਼ਿਸ਼ ਕਰਦੇ ਹੋਏ ਕਹਿੰਦੇ ਨੇ, ਹੇ ਭਾਈ, ਖਿਨ ਮੇ ਕੌੜੇ ਹੋਏ ਗਏ। ਖਿਨ ਦੇ ਵਿੱਚ ਕਹੀਏ ਇੱਕ ਪਲ ਵਿੱਚ, ਇੱਕ ਫੁਰਕੇ ਵਿੱਚ, ਜਿਵੇਂ ਅੱਖ ਦਾ ਫਰਕਾ ਹੁੰਦਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਮਾਇਆ ਭੋਗ, ਮਾਇਆ ਦੀਆਂ ਮੌਜਾਂ ਮਾਣੀਆਂ ਹੋਈਆਂ, ਦੁਨੀਆ ਦੇ ਐਸ ਕੀਤੇ ਹੋਏ, ਦੁਨੀਆ 'ਚ ਘੁੰਮਦੇ ਹੋਏ, ਦੂਜੀਆਂ ਆਨੰਦ ਲੈਂਦੇ ਹੋਏ ਮਾਇਆ ਦਾ, ਸਤਿਗੁਰੂ ਮਹਾਰਾਜ ਕਹਿੰਦੇ, ਜਿਹੜੀ ਮਾਇਆ ਦੀਆਂ ਮੌਜਾਂ ਸੀ ਸਾਨੂੰ, ਅਸੀਂ ਮੌਜਾਂ ਖਾਤਰ ਪ੍ਰਭੂ ਨੂੰ ਭੁਲਾ ਰੱਖਿਆ ਸੀ, ਪਰਮਾਤਮਾ ਨੂੰ ਵਿਸਾਰ ਰੱਖਿਆ ਸੀ, ਇੱਕ ਪਲ ਵਿੱਚ ਦੁਖਦਾਈ ਹੋ ਗਈਆਂ, ਇੱਕ ਪਲ ਵਿੱਚ ਸਾਡੇ ਤੋਂ ਜੁਦਾ ਹੋ ਗਈਆਂ, ਸਾਡੇ ਤੋਂ ਚਲੀਆਂ ਗਈਆਂ। ਪ੍ਰੇਮੇ ਕੋਹੜੀ ਦੀ ਆਪਾਂ ਸਾਖੀ ਸੁਣਦੇ ਰਹਿੰਦੇ ਹਾਂ। ਪ੍ਰੇਮਾ ਕੋਹੜੀ ਕੋਈ ਘਰੋਂ ਗਰੀਬ ਨਹੀਂ ਸੀ, ਸ਼ਾਹੂਕਾਰ ਦਾ ਲੜਕਾ ਸੀ, ਅਮੀਰ ਸੀ। ਪਰ ਗੁਰਮੁਖ ਪਿਆਰਿਓ, ਜਿਹੜਾ ਪ੍ਰੇਮਾ ਕੋਹੜੀ ਸੀ, ਸ਼ਾਹੂਕਾਰ ਦਾ ਲੜਕਾ ਸੀ, ਮਾਇਆ ਦੀ ਕੋਈ ਕਮੀ ਨਹੀਂ ਸੀ, ਪਰ ਬੁਰੀ ਸੁਸਾਇਟੀ, ਬੁਰੀ ਸੰਗਤ ਵਿੱਚ ਪੈ ਗਿਆ। ਮਾਂ ਬਾਪਾਂ ਨੇ ਬੜਾ ਸਮਝਾਉਣਾ ਕੀਤਾ, ਪੁੱਤਰ ਤੂੰ ਬੁਰੀ ਸੁਸਾਇਟੀ ਵਿੱਚ ਪੈ ਗਿਆ ਹੈ, ਇਹ ਠੀਕ ਨਹੀਂ ਹੈ। ਤੂੰ ਕੁਸੰਗਤ ਵਿੱਚ ਪੈ ਗਿਆ ਹੈ, ਇਹ ਠੀਕ ਨਹੀਂ ਹੈ। ਪਰ ਪ੍ਰੇਮਾ ਨਾ ਮੁੜਿਆ। ਮਿੱਤਰਾਂ 'ਚ ਖਾਣਾ ਪੀਣਾ, ਕਿਉਂਕਿ ਪੈਸੇ ਦੀ ਕੋਈ ਕਮੀ ਨਹੀਂ ਸੀ। ਇੱਕ ਦਿਨ ਐਸਾ ਹੋ ਗਿਆ ਕਿ ਗੁਰਮੁਖ ਪਿਆਰਿਓ, ਕੋਹੜ ਚੱਲ ਗਿਆ। ਤੇ ਜਦੋਂ ਕੋਹੜ ਚੱਲ ਗਿਆ, ਸਰੀਰ ਫੁੱਟ ਗਿਆ, ਜਿਹੜੇ ਉਹਦੇ ਮਿੱਤਰ ਤੇ ਖਾਣ ਪੀਣ ਦੇ ਬੇਲੀ ਸਾਰੇ ਭੱਜ ਗਏ, ਕੋਈ ਵੀ ਉਹਦੇ ਨਜ਼ਦੀਕ ਨੇੜੇ ਨਹੀਂ ਆਇਆ। ਕਿਉਂਕਿ ਜਦੋਂ ਬਿਪਤਾ ਪੈਂਦੀ ਹੈ, ਭਾਵੀ ਦਾ ਚੱਕਰ ਚੱਲਦਾ ਹੈ, ਸਾਰੇ ਮੁਖ ਮੋੜ ਲੈਂਦੇ ਹਨ। ਪ੍ਰੇਮੇ ਨੂੰ ਕੋਹੜ ਹੋ ਗਿਆ, ਕੁਝ ਸਮਾਂ ਘਰੇ ਰੱਖਿਆ। ਗੁਆਂਢੀ ਕਹਿੰਦੇ ਇਹਨੂੰ ਕਿਤੇ ਬਾਹਰ ਛੱਡ ਕੇ ਆਓ, ਇੱਥੇ ਬਿਮਾਰੀ ਲਾ ਦੇਵੇਗਾ। ਖੂਹ ਤੇ ਉਹਦੀ ਮੰਜੀ ਡਾਹ ਦਿੱਤੀ, ਖੂਹ ਤੇ ਰਹਿੰਦਾ, ਉੱਥੇ ਹੀ ਰੋਟੀ ਪਹਿਲਾਂ ਜਾਂਦੀ ਰਹੀ, ਫਿਰ ਕਦੇ ਚਲੀ ਜਾਇਆ ਕਰੇ, ਕਦੇ ਲੇਟ ਹੋ ਜਾਇਆ ਕਰੇ। ਫਿਰ ਤੜਫਦਾ ਹੈ, ਕੀਤੇ ਹੋਏ ਕਰਮਾਂ ਨੂੰ ਪਛਤਾਉਂਦਾ ਹੈ। ਇਸ ਕਰਕੇ ਜਿਹੜੇ ਮਾਇਆ ਦੇ ਰਸ ਭੋਗ ਨੇ, ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਤਾਂ ਮਿੰਟ 'ਚ ਚਲੇ ਜਾਂਦੇ ਨੇ। ਖਿਨ ਮੇ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਜਿੰਨੇ ਅਸੀਂ ਮਾਇਆ ਵਾਲੇ ਸਵਾਦ ਰਸ ਭੋਗਦੇ ਹਾਂ, ਜਿਤਨਾ ਅਸੀਂ ਸਵਾਦ ਚੱਖਦੇ ਹਾਂ ਮਾਇਆ ਦਾ, ਐਸ਼ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਕਹਿੰਦੇ ਤਾਂ ਖਿਨ ਵਿੱਚ ਚਲੀ ਜਾਂਦੀ ਹੈ ਤੇ ਖਿਨ ਵਿੱਚ ਮੁਖ ਮੋੜ ਲੈਂਦੀ ਹੈ। ਖਿਨ ਮੇ ਕੌੜੇ ਹੋਏ ਗਏ। ਉਹ ਸਾਰੇ ਪਦਾਰਥ ਖਿਨ ਦੇ ਵਿੱਚ ਗੁਰਦੇਵ ਪਾਤਸ਼ਾਹ ਕਹਿੰਦੇ ਕੌੜੇ ਹੋ ਗਏ। ਮਾਇਆ ਤੋਂ ਬਿਨਾਂ ਜ਼ਹਿਰ ਬਣ ਗਈ। ਪ੍ਰੇਮਾ ਫਿਰ ਕੁਛ ਵੀ ਨਹੀਂ ਖਾਂਦਾ, ਭੁੱਖਾ ਮਰਦਾ ਹੈ। ਕਿਉਂ? ਜਿਹੜੇ ਸਵਾਦ ਲਾ ਲਾ ਖਾਂਦਾ ਸੀ, ਗੁਰਮੁਖ ਪਿਆਰਿਓ, ਐਸੀਆਂ ਜਾਨਵਰਾਂ ਨੂੰ ਮਾਰ-ਮਾਰ ਖਾਂਦੇ ਸੀ, ਸ਼ਰਾਬਾਂ ਪੀਂਦੇ ਸੀ, ਮੁੜ ਕੇ ਪ੍ਰੇਮਾ ਸੁੱਕੀ ਰੋਟੀ ਨੂੰ ਵੀ ਤਰਸਣ ਲੱਗ ਗਿਆ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਨੇ, ਖਿਨ ਮੇ ਕੌੜੇ ਹੋਏ ਗਏ। ਹੇ ਭਾਈ, ਉਹ ਖਿਨ ਵਿੱਚ ਕੌੜੇ ਹੋ ਜਾਂਦੇ ਨੇ। ਜਿਤੜੇ ਮਾਇਆ ਭੋਗ, ਜਿੰਨੇ ਮਾਇਆ ਦੇ ਬਣੇ ਹੋਏ ਪਦਾਰਥ ਰਸ ਹੁੰਦੇ ਹਨ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵਹਿ ਰੋਜ।
ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਵਿੱਚ ਕਹੀਏ ਵਿਚੋਲਾਪਨ, ਕਿਸ ਥੈ ਕਹੀਏ ਹੋਰ ਕਿਸ ਕੋਲ, ਰੋਜ਼ ਕਹੀਏ ਨਿਤ ਹਰ ਰੋਜ਼। ਗੁਰਦੇਵ ਪਾਤਸ਼ਾਹ ਕਹਿੰਦੇ, ਭਾਈ ਉਹ ਪਰਿਪੂਰਨ ਪ੍ਰਮਾਤਮਾ ਉਸ ਦੁਖੀ ਹਾਲਤ ਵਿੱਚ ਕਿਸੇ ਪਾਸ ਵੀ ਨਿਤ ਹੋਣੇ ਹੋਣ ਦਾ ਕੋਈ ਲਾਭ ਨਹੀਂ ਹੁੰਦਾ, ਕਿਉਂਕਿ ਦੁੱਖਾਂ ਤੇ ਵਿਛੋੜੇ ਦੇ ਕਾਰਨ ਤੇ ਵਿਛੋੜੇ ਨੂੰ ਦੂਰ ਕਰਨ ਲਈ ਕੋਈ ਵਿਚੋਲਾਪਨ ਨਹੀਂ ਕਰ ਸਕਦਾ, ਕੋਈ ਮਿਲਾ ਨਹੀਂ ਸਕਦਾ। ਇਸ ਕਰਕੇ ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵਹਿ ਰੋਜ਼। ਪ੍ਰੇਮਾ ਕਿਹਨੂੰ ਰੋਵੇ ਰੋਜ਼ ਵੀ ਮੇਰੇ ਤੇ ਕਿਰਪਾ ਹੋ ਜਾਵੇ, ਕੋਹੜ ਦੂਰ ਹੋ ਜਾਵੇ। ਉਹ ਤਾਂ ਗੁਰੂ ਦੀ ਪਿਆਰੀ ਸੰਗਤ ਨੇ ਬਖਸ਼ ਦਿੱਤਾ, ਸਤਿਗੁਰੂ ਪਾਤਸ਼ਾਹ ਦੇ ਚਰਨਾਂ 'ਚ ਲੈ ਗਏ ਤੇ ਗੁਰਮੁਖ ਪਿਆਰਿਓ ਤਾਂ ਬਖਸ਼ਿਆ ਗਿਆ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਹੇ ਭਾਈ, ਕੋਈ ਵਿਚੋਲਾਪਣ ਨਹੀਂ ਬਣਦਾ। ਕਿਸ ਥੈ ਹੋਰ ਕਿਸ ਕੋਲ, ਰੋਜ਼ ਕਹੀਏ ਨਿਤ ਹਰ ਰੋਜ਼। ਕੌਣ ਤੈਨੂੰ ਇਹ ਉਪਦੇਸ਼ ਦੇਵੇਗਾ? ਤੂੰ ਬੁਰੀ ਸੁਸਾਇਟੀ, ਬੁਰੀ ਸੰਗਤ ਵਿੱਚ ਪੈ ਕੇ ਫਿਰ ਤੂੰ ਦੁੱਖ ਸਹਾਰੇਗਾ। ਇਸ ਕਰਕੇ ਉਸ ਦੀ ਹਾਲਤ ਵਿੱਚ ਕਿਸੇ ਪਾਸ ਵੀ ਨਿਤ, ਗੁਰਦੇਵ ਪਾਤਸ਼ਾਹ ਕਹਿੰਦੇ, ਰੋਣੇ ਰੋਣ ਦਾ ਕੋਈ ਲਾਭ ਨਹੀਂ ਹੁੰਦਾ, ਕੋਈ ਦੱਸਣ ਦਾ, ਦੁੱਖ ਰੋਣ ਦਾ ਕੋਈ ਲਾਭ ਨਹੀਂ ਹੁੰਦਾ। ਇਸ ਕਰਕੇ ਕਿਉਂਕਿ ਦੁੱਖ ਤਾਂ ਹੈ ਵਿਛੋੜਾ ਦੇ ਕਾਰਨ, ਆਪਦੇ ਲੱਛਣਾਂ ਕਰਕੇ, ਤੇ ਵਿਛੋੜੇ ਨੂੰ ਦੂਰ ਕਰਨ ਲਈ ਕੋਈ ਵਿਚੋਲਾਪਨ ਨਹੀਂ ਕਰ ਸਕਦਾ, ਕੋਈ ਤੈਨੂੰ ਮਿਲਾ ਨਹੀਂ ਸਕਦਾ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵਹਿ ਰੋਜ਼। ਕਿਹਦੇ ਕੋਲੇ ਰੋਜ਼ ਰੋਵੇਂਗਾ? ਕੋਈ ਤੇਰਾ ਕੀ ਰੋਜ਼ ਵਿਚੋਲਾਪਣ ਬਣ ਕੇ ਤੇਰੇ ਦੁੱਖ ਸੁਣੇਗਾ? ਕੀਤਾ ਕਿਛੂ ਨ ਹੋਵਈ, ਲਿਖਿਆ ਧੁਰ ਸੰਜੋਗ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਕੀਤਾ ਆਪਣਾ ਕੀਤਾ, ਆਪਣਾ ਕੀਤਾ ਆਪੇ ਪਾਵਣਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਜੈਸੇ ਜੀਵ ਕਰਮ ਕਰਦਾ ਹੈ, ਉਹੋ ਜਿਹਾ ਫਲ ਵੱਢਦਾ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ, ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ।
ਕਹਿੰਦੇ ਧੁਰ ਤੋਂ ਸੰਜੋਗ ਲਿਖਿਆ ਹੁੰਦਾ ਹੈ, ਇਸ ਕਰਕੇ ਕੀਤਾ ਕੁਛ ਨਾ ਹੋਵੇ, ਕੁਛ ਨਹੀਂ ਹੋ ਸਕਦਾ। ਆਪਣਾ ਕੀਤਾ ਆਪੇ ਹੀ ਪਾਉਣਾ ਹੁੰਦਾ ਹੈ। ਧੁਰ ਕਹੀਏ ਦੂਰ ਤੋਂ, ਧੁਰ ਤੋਂ, ਪ੍ਰਭੂ ਦੀ ਹਜ਼ੂਰੀ ਵਿੱਚੋਂ, ਭਾਵ ਪਰਮਾਤਮਾ ਦੇ ਕੋਲੋਂ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ, ਦੁੱਖ ਜੀਵ ਦੀ ਆਪਣੀ ਕੋਈ ਪੇਸ਼ ਨਹੀਂ ਜਾਂਦੀ, ਤੇ ਪਿਛਲੇ ਕੀਤੇ ਕਰਮ ਅਨੁਸਾਰ ਗੁਰਮੁਖ ਪਿਆਰਿਓ, ਧੁਰੋਂ ਹੀ ਲਿਖੇ ਲੇਖਾਂ ਦੀ ਵਿਧ ਆ ਬਣਦੀ ਹੈ। ਚੰਗੇ ਲੇਖ ਹੋ ਜਾਣ ਤਾਂ ਚੰਗਾ ਕਰਮ ਹੋ ਜਾਂਦਾ ਹੈ, ਬੁਰੇ ਲੇਖ ਹੋ ਜਾਣ ਤਾਂ ਬੁਰਾ ਕਰਮ ਹੋ ਜਾਂਦਾ ਹੈ। ਇਸ ਕਰਕੇ ਜੈਸਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਜਿਹੋ ਜਿਹੇ ਪਿਛਲੇ ਜਨਮਾਂ 'ਚ ਸਾਡੇ ਕਰਮ ਕੀਤੇ ਹੋਏ ਨੇ, ਉਹੋ ਜਿਹਾ ਫਲ ਮਿਲਦਾ। ਗੁਰਦੇਵ ਪਾਤਸ਼ਾਹ ਕਹਿੰਦੇ, ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਧੁਰ ਤੋਂ ਸੰਜੋਗ ਲਿਖਿਆ ਹੁੰਦਾ ਜਿਹੜਾ, ਉਹੀ ਹੁੰਦਾ ਹੈ। ਸਾਡਾ ਕੀਤਾ ਹੋਇਆ ਕੁਛ ਵੀ ਨਹੀਂ ਹੁੰਦਾ। ਬੜ ਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ ਬਿਯੋਗ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਸਭ ਕਹੀਏ ਸਾਰੇ, ਬਿਯੋਗ ਕਹੀਏ ਵਿਛੋੜੇ ਦੇ ਦੁੱਖ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਹਾਂ, ਜੇ ਚੰਗੇ ਭਾਗ ਨੂੰ ਗੁਰਮੁਖ ਪਿਆਰਿਓ ਪ੍ਰਾਪਤ ਹੋ ਜਾਣ, ਪ੍ਰਭੂ ਆਪ ਆ ਮਿਲੇ, ਪਰਮਾਤਮਾ ਨਾਲ ਮੇਲ ਹੋ ਜਾਵੇ, ਤਾਂ ਵਿਛੋੜੇ ਤੋਂ ਪੈਦਾ ਹੋਏ ਸਾਰੇ ਦੁੱਖ ਮਿਟ ਜਾਂਦੇ ਹਨ। ਜੇ ਪਰਮਾਤਮਾ ਮਿਲ ਜਾਵੇ, ਕਿਸ ਰੂਪ ਵਿੱਚ ਮਿਲੇਗਾ ਇਹ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ, ਕਿਸ ਭੇਸ ਵਿੱਚ ਆਵੇਗਾ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਉਹ ਵੱਡੇ ਭਾਗਾਂ ਵਾਲਾ ਹੋਵੇਗਾ। ਵੱਡ ਭਾਗੀ ਮੇਰਾ ਪ੍ਰਭ ਮਿਲੈ, ਵੱਡੇ ਭਾਗਾਂ ਵਾਲਾ ਹੋਊਗਾ ਜਿਹਨੂੰ ਪ੍ਰਮਾਤਮਾ ਮਿਲ ਜਾਵੇ। ਤਾਂ ਉਤਰੈ ਸਭ ਵਿਯੋਗ, ਤਾਂ ਸਾਰੇ ਤਰ੍ਹਾਂ ਦੇ ਵਿਯੋਗ ਵਿਛੋੜਾ ਦੂਰ ਹੋ ਜਾਵੇਗਾ ਜਦੋਂ ਤੈਨੂੰ ਪ੍ਰਮਾਤਮਾ ਮਿਲ ਗਿਆ। ਵੱਡ ਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ ਵਿਯੋਗ, ਫਿਰ ਤੇਰਾ ਵਿਛੋੜਾ ਦੂਰ ਹੋ ਸਕਦਾ, ਨਹੀਂ ਤਾਂ ਤੂੰ 84 ਲੱਖ ਜੂਨਾਂ ਵਿੱਚ ਭਟਕਦਾ ਰਵੇਂਗਾ। ਨਾਨਕ ਕੋ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ।
ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦੇ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਕਹਿੰਦੇ ਨੇ, ਕੋ ਕਹੀਏ ਨੂੰ, ਪ੍ਰਭੂ ਕਹੀਏ ਪਰਮੇਸ਼ਰ, ਪਰਮਾਤਮਾ, ਪ੍ਰਭੂ, ਬੰਦੀ ਮੋਚ ਕਹੀਏ ਕੈਦ ਤੋਂ ਛਡਾਉਣ ਵਾਲਾ, ਰਿਹਾ ਕਰਾਉਣ ਵਾਲਾ। ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਨਾਨਕ ਦੇ ਪੰਜਵੇਂ ਸਰੂਪ ਬਖਸ਼ਿਸ਼ ਕਰਦੇ ਨੇ। ਨਾਨਕ ਦੀ ਤਾਂ ਇਹੀ ਬੇਨਤੀ ਹੈ, ਇਹੀ ਅਰਦਾਸ ਹੈ, ਇਹੀ ਪ੍ਰਾਰਥਨਾ ਹੈ ਨਾਨਕ ਦੀ ਤਾਂ ਕਿ ਹੇ ਮਾਇਆ ਦੇ ਬੰਧਨਾਂ ਤੋਂ ਛੁਡਾਉਣ ਵਾਲੇ ਮੇਰੇ ਮਾਲਕ ਵਾਹਿਗੁਰੂ, ਤੂੰ ਕਿਰਪਾ ਕਰ, ਨਾਨਕ ਨੂੰ ਵੀ ਮਾਇਆ ਦੇ ਮੋਹ ਤੋਂ ਬਚਾ ਲੈ। ਭਾਵ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਸੱਚੇ ਪਾਤਸ਼ਾਹ, ਮਾਇਆ ਦੇ ਬੰਧਨਾਂ ਤੋਂ ਤੂੰ ਹੋਰਾਂ ਨੂੰ ਛਡਾਉਣਾ ਹੈ, ਹੋਰਾਂ ਦੀ ਛੁਟਕਾਰਾ ਕਰਾਉਣਾ ਹੈ, ਮੇਰਾ ਵੀ ਛੁਟਕਾਰਾ ਕਰਾ ਦੇ। ਇਸ ਕਰਕੇ ਮੇਰੀ ਅਰਦਾਸ ਬੇਨਤੀ ਹੈ, ਨਾਨਕ ਕੋ ਪ੍ਰਭ ਰਾਖ ਲੇ, ਮੈਨੂੰ ਆਪਣੇ ਚਰਨਾਂ ਵਿੱਚ ਰੱਖਣਾ ਕਰ। ਮੇਰੇ ਸਾਹਿਬ ਬੰਦੀ ਮੋਚ, ਅਸੀਂ ਮਾਇਆ ਦੇ ਬੰਧਨਾਂ ਵਿੱਚ ਪਏ ਹੋਏ ਹਾਂ, ਇਹਦੇ ਵਿੱਚ ਕੈਦ ਹੋਏ ਹੋਏ ਹਾਂ, ਇੱਥੋਂ ਮੈਨੂੰ ਛਡਾਉਣਾ ਕਰੋ। ਕਤਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਸਤਿਗੁਰੂ ਮਹਾਰਾਜ ਜੀ ਬਿਨਸੈ ਕਹੀਏ ਨਾਸ ਹੋ ਜਾਂਦੇ ਹਨ, ਨਾਸ ਹੋ ਜਾਂਦੇ ਨੇ, ਖਾਤਮਾ ਹੋ ਜਾਂਦਾ ਹੈ। ਸੋਚ ਕਹੀਏ ਫਿਕਰ, ਫਲਾਣਾ ਸੋਚਦਾ, ਫਿਕਰ ਲੱਗਿਆ। ਇਸ ਕਰਕੇ ਗੁਰਦੇਵ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਕਹਿੰਦੇ, ਕੱਤਕ ਦੀ ਸੁਆਦਲੀ ਰੁੱਤ ਵਿੱਚ, ਕਿਉਂਕਿ ਇਹ ਰੁੱਤ ਗਰਮੀ ਦੀ ਚਲੀ ਜਾਂਦੀ ਹੈ ਤੇ ਠੰਡ ਸ਼ੁਰੂ ਹੁੰਦੀ ਹੈ, ਇਹ ਮਿੱਠੀ ਮਿੱਠੀ ਠੰਡ ਹੁੰਦੀ ਹੈ ਇਸ ਮਹੀਨੇ ਵਿੱਚ। ਇਸ ਕਰਕੇ ਕੱਤਕ ਦੀ ਸੁਆਦਲੀ ਰੁੱਤ ਵਿੱਚ ਜਿਨ੍ਹਾਂ ਨੂੰ ਸਾਧ ਸੰਗਤ ਮਿਲ ਜਾਏ, ਰੱਬ ਦਾ ਨਾਮ ਮਿਲ ਜਾਵੇ, ਸੰਗਤ ਮਿਲ ਜਾਵੇ, ਉਹਨਾਂ ਦੇ ਸਾਰੇ ਚਿੰਤਾ ਝੋਰੇ ਮੁੱਕ ਜਾਂਦੇ ਹਨ, ਉਹਨਾਂ ਦਾ ਫਿਕਰ ਮੁੱਕ ਜਾਂਦਾ ਹੈ, ਉਹਨਾਂ ਦੇ ਵਿਛੋੜੇ ਵਾਲੇ ਸਾਰੇ ਦਿਨ ਸਮਾਪਤ ਹੋ ਜਾਂਦੇ ਨੇ। ਉਹ ਗੁਰੂ ਨੂੰ ਮਿਲ ਜਾਂਦਾ, ਗੁਰੂ ਵਿੱਚ ਭੇਦ ਹੋ ਜਾਂਦਾ।
ਇਸ ਕਰਕੇ ਗੁਰਮੁਖ ਪਿਆਰਿਓ, ਜਿਹੜੇ ਜੀਵ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਸ ਪਰਮਾਤਮਾ ਨੂੰ ਯਾਦ ਕਰਦੇ ਨੇ, ਇਸ ਕੱਤਕ ਦੇ ਮਹੀਨੇ ਵਿੱਚ ਉਹਨਾਂ ਦਾ ਮਿਲਾਪ ਉਹ ਭਰੀ ਪੂਰਨ ਪਰਮਾਤਮਾ ਦੇ ਨਾਲ ਹੋ ਜਾਂਦਾ ਹੈ, ਉਹਨਾਂ ਦੀ ਬੰਦ ਖਲਾਸੀ ਹੋ ਜਾਂਦੀ ਹੈ। ਸੋ ਇਸ ਕਰਕੇ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣਗੀਆਂ, ਸੰਗਤ ਤੇ ਗੁਰੂ ਮਹਾਰਾਜ ਜੀ ਬਖਸ਼ ਦੇਣ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਅਖੀਰਲੀ ਪੰਕਤੀ ਪੜ੍ਹ ਕੇ ਆਪਾਂ ਫਤਿਹ ਦੀ ਸਾਂਝ ਪਾਈਏ। ਬੜ ਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲੇਹਿ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। Waheguru ji ਕਾ ਖਾਲਸਾ, Waheguru ji ਕੀ ਫਤਿਹ। ਜਪੋ ਸਤ।